ਮਰਹੂਮ ਸੂਫੀ ਗਾਇਕ ਅਤੇ ਸ਼ਾਇਰ ਜਗਤਾਰ ਪਰਵਾਨਾ ਦੀ ਅਭੁੱਲ ਯਾਦ ਵਿੱਚ ਜਗਤਾਰ ਪਰਵਾਨਾ ਯਾਦਗਾਰੀ ਸੱਭਿਆਚਾਰ ਮੰਚ ਪਿੰਡ ਅਠੋਲਾ ਵੱਲੋਂ 33ਵਾਂ ਸਾਲਾਨਾ ਸੱਭਿਆਚਾਰ ਮੇਲਾ ਪਿੰਡ ਦੇ ਸ਼ੇਰੇ ਪੰਜਾਬ ਖੇਡ ਸਟੇਡੀਅਮ ਵਿਖੇ ਬੜੇ ਹੀ ਚਾਵਾਂ ਅਤੇ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਗਾਇਕੀ ਦੇ ਖੁੱਲ੍ਹੇ ਅਖਾੜੇ ਦੇ ਦੌਰਾਨ ਬਤੌਰ ਮੁੱਖ ਮਹਿਮਾਨ ਪੁੱਜੇ ਅੰਤਰਰਾਸ਼ਟਰੀ ਪਹਿਲਵਾਨ ਜਗਜੀਤ ਸਿੰਘ ਸਰੋਆ, AIG Punjab police ਨੇ ਕਿਹਾ ਕਿ ਸਾਨੂੰ ਮਾਣ ਹੈ, ਮਰਹੂਮ ਗਾਇਕ ਜਗਤਾਰ ਪਰਵਾਨਾ ਸਾਡੇ ਇਲਾਕੇ ਦੇ ਵਿੱਚ ਪੈਦਾ ਹੋਏ ਨੇ। ਉਹਨਾਂ ਕਿਹਾ ਹੈ ਕਿ ਕਲਾਕਾਰ ਜੰਮਦਾ ਨਹੀਂ ਬਲਕਿ ਬਣਦਾ, ਭਾਵ ਕਿ ਗਾਇਕੀ ਦਾ ਖੇਤਰ ਹੋਵੇ ਜਾਂ ਸਪੋਰਟਸ ਦਾ, ਉਹਨਾਂ ਦੀ ਪੇਸ਼ਕਾਰੀ ਲਈ ਮੰਚ ਦਾ ਹੋਣਾ ਲਾਜ਼ਮੀ ਹੈ। ਹਲਕਾ ਕਰਤਾਰਪੁਰ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਅਤੇ ਸਾਬਕਾ SSP ਸਰਦਾਰ ਰਜਿੰਦਰ ਸਿੰਘ ਨੇ ਆਪਣੇ ਪ੍ਰਧਾਨਗੀ ਭਾਸ਼ਣ ਦੇ ਵਿੱਚ ਆਖਿਆ ਕਿ ਉਹਨਾਂ ਨੂੰ ਇਸ ਮੇਲੇ ਨੂੰ ਵਧਦਾ ਫੁੱਲਦਾ ਵੇਖਣ ਦਾ ਮਾਣ ਹਾਸਲ ਹੋਇਆ ਹੈ।
ਅੱਜ ਸਾਡੀ ਮਿੱਟੀ ਪੰਜਾਬੀ ਦੀ ਮਾਂ ਹੈ ਪੰਜਾਬੀ, ਅਸੀਂ ਆ ਪੰਜਾਬੀ, ਸਾਡੀ ਜ਼ੁਬਾਨ ਹੈ ਪੰਜਾਬੀ। ਢਿੱਲੋਂ ਸਾਰੇ ਪੰਜਾਬੀਆਂ ਦੀ ਆਨ ਪੰਜਾਬੀ, ਪੰਜਾਂ ਦਰਿਆਵਾਂ ਦੀ ਸ਼ਾਨ ਪੰਜਾਬੀ। ਅੱਜ ਜਗਤਾਰ ਸਿੰਘ ਪਰਵਾਨਾ ਮੇਲੇ ਤੇ ਆ ਕੇ ਬਹੁਤ ਵਧੀਆ ਲੱਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ, ਕਿਉਂਕਿ 31 ਸਾਲ ਤੋਂ 33 ਸਾਲ ਤੋਂ ਇਹ ਮੇਲਾ ਚੱਲਦਾ ਆ ਰਿਹਾ ਔਰ ਉਹਦੇ ਵਿੱਚ ਆ ਕੇ ਹਮੇਸ਼ਾ ਮਾਣ ਮਹਿਸੂਸ ਹੋਇਆ ਔਰ ਪੰਜਾਬ ਦੀਆਂ ਸ਼ਖਸੀਅਤਾਂ ਬਹੁਤ ਵੱਡੀਆਂ ਵੱਡੀਆਂ ਨੂੰ ਮਿਲਣ ਦਾ ਮੌਕਾ ਮਿਲਦਾ, ਬਹੁਤ ਸਾਰੇ ਵੱਡੇ ਕਲਾਕਾਰਾਂ ਨੂੰ ਮਿਲਣ ਦਾ ਮੌਕਾ ਮਿਲਦਾ। ਸੋ ਇਸ ਕਰਕੇ ਇਸ ਮੇਲੇ ਲਈ ਮੈਂ ਹਮੇਸ਼ਾ ਸ਼ੁਭ ਕਾਮਨਾ ਆਪਣੀਆਂ ਭੇਜਦਾ ਔਰ ਇਹ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ, ਇਸ ਇਲਾਕੇ ਨੂੰ ਮੁਬਾਰਕਾਂ, ਕਿਉਂਕਿ ਇਸ ਇਲਾਕੇ ਦੇ ਜਿਹੜੇ ਇਹੋ ਜਿਹੇ ਸ਼ਖਸੀਅਤਾਂ ਹੋਈਆਂ ਨੇ ਜਿਨ੍ਹਾਂ ਨੇ ਪੂਰੇ ਦੇਸ਼ ਵਿੱਚ ਨਾਮ ਕੀਤਾ।
ਸਾਡੇ ਦਰਮਿਆਨ aam aadmi party ਤੋਂ ਸੁਖਮਨ ਸਿੰਘ ਜੀ ਪੰਡਾ, ਉਹਨਾਂ ਦੇ ਨਾਲ ਬੜੀਆਂ ਪਿਆਰੀਆਂ ਪਿਆਰੀਆਂ ਡਾਂਸ ਹਸਤੀਆਂ
ਸੋ ਇਸੇ ਲਈ ਮੈਨੂੰ ਇਹ ਮੇਲਾ ਹਮੇਸ਼ਾ ਪਿਆਰਾ ਔਰ ਮੈਂ ਬਲਜੀਤ ਸਿੰਘ ਸੰਘਾ ਹੋਣਾ ਕਰਕੇ, ਸੋਹਲ ਸਾਹਿਬ ਹੋਣਾ ਕਰਕੇ, ਫਤਿਹ ਸੋਹਲ ਹੋਣਾ ਕਰਕੇ ਮੈਂ ਇੱਥੇ ਪਹੁੰਚਦਾ ਔਰ ਹਰ ਸਾਲ ਮੈਨੂੰ ਵਧੀਆ ਲੱਗਦਾ।
ਔਰ ਜਿੰਨੇ ਵੀ ਮੌਜੂਦ ਮਹਿਮਾਨ, ਉਹਨਾਂ ਦੇ ਨਾਲ ਇਸ ਮਹਾਨ ਹਸਤੀ ਵਿੱਚ।